ਤੁਸੀਂ ਲੰਬੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਜਿਹੜੀ ਜੱਦੀ ਸੀਟ ਸੀ, ਉਸ ਦੇ ਉੱਪਰ ਜਿੱਤ ਹਾਸਲ ਕੀਤੀ। ਉਸ ਤੋਂ ਬਾਅਦ ਹੁਣ ਤਿੰਨ ਵਾਰ ਇੱਥੋਂ ਐਮਪੀ ਰਹਿ ਚੁੱਕੇ ਨੇ ਹਰਸਿਮਰਤ ਕੌਰ ਬਾਦਲ। ਲੱਗਦਾ ਕਿ ਉਹੀ ਰਿਪੀਟ ਹੋਏਗੀ ਗੱਲ ਦੁਬਾਰਾ?
ਬਹੁਤ ਵੱਡਾ ਨਫ਼ਰਤ ਹੈ ਬੀਜੇਪੀ ਪ੍ਰਤੀ ਪੰਜਾਬ ਵਿੱਚ, ਪਿੰਡਾਂ 'ਚ, ਕਿਸਾਨਾਂ 'ਚ, ਕਿਉਂਕਿ ਜਿਹੜੇ ਕਾਲੇ ਕਾਨੂੰਨ ਲਿਆਉਣ 'ਚ ਉਹਨਾਂ ਨੇ ਪਹਿਲ ਕਰ ਲਈ ਸੀ।
ਖੁੱਡੀਆਂ ਸਾਹਿਬ, ਮੁਕਾਬਲਾ ਕਿਹਦੇ ਨਾਲ ਦੇਖਦੇ ਹੋ?
ਲੋਕ ਵੇਖੋ, ਮੈਂ ਕਦੇ
ਕਿਉਂਕਿ ਚੌਗੁਣਾ ਮੁਕਾਬਲਾ ਹੈਗਾ ਇਸ ਵਾਰ ਪੰਜਾਬ 'ਚ।
ਚਾਹੇ ਨੌਕਰੀਆਂ ਸੀ, ਉਹਦੀ ਟਰਾਂਸਪੇਰੈਂਸੀ ਸ਼ਾਇਦ ਅੱਜ ਤੱਕ ਕਦੇ ਨਹੀਂ ਕਿਸੇ ਵੀ ਸਰਕਾਰ ਦੀ ਹੋਇਆ ਕਰਦੀ। 42,000 ਬੱਚਿਆਂ ਨੂੰ ਨੌਕਰੀ ਮਿਲੀ ਔਰ ਮੈਰਿਟ ਤੇ ਮਿਲੀ ਹੈ ਪਹਿਲੀ ਵਾਰ।
ਕਿਹੜੇ ਮੁੱਦੇ ਇਸ ਵਾਰ ਅਹਿਮ ਰਹਿਣ ਵਾਲੇ ਨੇ ਜੀ?
ਨਹੀਂ, ਮੁੱਦੇ ਤਾਂ ਰੋਜ਼ ਦੇ ਨਵੇਂ ਹੋਇਆ ਕਰਦੇ। ਸਾਡੀ ਸਰਕਾਰ ਨੇ ਇਮਾਨਦਾਰੀ ਨਾਲ ਕੰਮ ਕੀਤਾ, ਇਮਾਨਦਾਰੀ ਨਾਲ ਇਹ ਪੰਜਾਬ ਦੇ ਹੱਕਾਂ ਹਕੂਕਾਂ ਦੀ ਲੜਾਈ ਮੈਂ ਲੋਕ ਸਭਾ ਵਿੱਚ ਲੜੂ।
ਤਾਂ ਅੱਜ ਬਠਿੰਡਾ ਦੇ ਵਿੱਚ ਰੋਡ ਸ਼ੋਅ ਕਰਨ ਦੇ ਲਈ ਸੀਐਮ ਮਾਨ ਪਹੁੰਚ ਰਹੇ ਨੇ ਔਰ ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਦੇ ਹਾਂ। ਖੁੱਡੀਆਂ ਸਾਹਿਬ, ਮਾਹੌਲ ਕਿਵੇਂ ਦੇਖ ਰਹੇ ਹੋ?
ਤੁਸੀਂ ਆਪ ਹੀ ਅੰਦਾਜ਼ਾ ਲਾਉਂਦੇ ਹੋ ਕਿ ਲੋਕ ਬਹੁਤ ਖੁੱਲ੍ਹ ਕੇ ਆਮ ਆਦਮੀ ਪਾਰਟੀ ਦੀ ਹਮਾਇਤ ਕਰਦੇ ਆ, ਕਿਉਂਕਿ 2 ਸਾਲਾਂ ਦੀ ਜਿਹੜੀ ਸਰਕਾਰ ਹੈ ਲੋਕ ਪੱਖੀ ਰਹੀ ਹੈ। ਅਸੀਂ ਚਾਹੇ ਕਿਸਾਨ ਸੀ ਉਹਨੂੰ ਬਿਜਲੀ ਪੂਰੀ ਦਿੱਤੀ ਹੈ, ਚਾਹੇ ਨੌਕਰੀਆਂ ਸੀ ਉਹਦੀ ਟਰਾਂਸਪੇਰੈਂਸੀ ਸ਼ਾਇਦ ਅੱਜ ਤੱਕ ਕਦੇ ਨਹੀਂ ਕਿਸੇ ਵੀ ਸਰਕਾਰ ਦੀ ਹੋਇਆ ਕਰਦੀ। 42,000 ਬੱਚਿਆਂ ਨੂੰ ਨੌਕਰੀ ਮਿਲੀ ਔਰ ਮੈਰਿਟ ਤੇ ਮਿਲੀ ਹੈ ਪਹਿਲੀ ਵਾਰ। ਔਰ ਲੀਡਰਾਂ ਦੇ, ਮੰਤਰੀਆਂ ਦੇ ਰਿਸ਼ਤੇਦਾਰ ਨਹੀਂ, ਜਿਨ੍ਹਾਂ ਨੇ ਕੋਈ 50 ਲੱਖ ਜਾਂ ਕਰੋੜ ਦੀ ਗੱਲ ਨਹੀਂ ਕਹੀ। ਤੋਂ 14 ਟੋਲ ਪਲਾਜ਼ੇ ਬੰਦ ਕੀਤੇ ਆ, ਆਮ ਆਦਮੀ ਕਲੀਨਿਕ ਖੋਲ੍ਹੇ ਗਏ ਆ।
ਖੁੱਡੀਆਂ ਸਾਹਿਬ, ਮੁਕਾਬਲਾ ਕਿਹਦੇ ਨਾਲ ਦੇਖਦੇ ਹੋ?
ਲੋਕ ਵੇਖੋ, ਮੈਂ
ਕਿਉਂਕਿ ਚੌਗੁਣਾ ਮੁਕਾਬਲਾ ਹੈਗਾ ਇਸ ਵਾਰ ਪੰਜਾਬ 'ਚ।
ਕਦੇ ਵੀ ਕਿਸੇ ਨੂੰ ਇਸ ਤਰ੍ਹਾਂ ਨਹੀਂ ਕਹਿੰਦਾ ਹੁੰਦਾ, ਕਿਉਂਕਿ ਚੋਣ ਲੜਨ ਲਈ ਮੈਂ ਆਇਆ, ਮੈਂ ਆਪਣੀ ਮਿਹਨਤ ਕਰ ਰਿਹਾ ਤੇ ਜਿਹੜੇ ਵੀ ਉਮੀਦਵਾਰ ਆ ਮੁਬਾਰਕ ਹੈ। ਤਿੰਨ ਚਾਰ ਉਮੀਦਵਾਰ ਨੇ, ਸਾਰਿਆਂ ਨੂੰ ਮੁਬਾਰਕ ਹੋ। ਹਰ ਇੱਕ ਦਾ ਲੜਨਾ ਹੱਕ ਹੈ ਔਰ ਫੈਸਲਾ ਕਰਨਾ ਲੋਕਾਂ ਦਾ ਹੱਕ।
ਤੁਸੀਂ ਲੰਬੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਜਿਹੜੀ ਜੱਦੀ ਸੀਟ ਸੀ, ਉਸ ਦੇ ਉੱਪਰ ਜਿੱਤ ਹਾਸਲ ਕੀਤੀ। ਉਸ ਤੋਂ ਬਾਅਦ ਹੁਣ ਤਿੰਨ ਵਾਰ ਇੱਥੋਂ ਐਮਪੀ ਰਹਿ ਚੁੱਕੇ ਨੇ ਹਰਸਿਮਰਤ ਕੌਰ ਬਾਦਲ। ਲੱਗਦਾ ਕਿ ਉਹੀ ਰਿਪੀਟ ਹੋਏਗੀ ਗੱਲ ਦੁਬਾਰਾ?
ਵੇਖੋ, ਵਾਰੀਆਂ ਨਹੀਂ ਕਦੇ ਵੀ ਗਿਣਨੀਆਂ ਚਾਹੀਦੀਆਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੇਰੇ ਵਾਲੀ ਸੀਟ ਤੋਂ, ਜਿਹੜੀ ਤੋਂ ਮੈਂ ਹੁਣ ਉੱਥੋਂ ਦੇ ਲੋਕਾਂ ਨੇ ਮੈਨੂੰ ਜਿਤਾ ਕੇ ਭੇਜਿਆ ਲੰਬੀ ਤੋਂ, 5 ਵਾਰ ਲਗਾਤਾਰ MLA ਬਣੇ, ਸਾਨੂੰ 11 ਵਾਰੀ ਬਣੇ ਸੀ। ਇਹ ਕੋਈ ਗੱਲ ਨਹੀਂ ਹੁੰਦੀ, ਲੋਕ ਫੈਸਲਾ ਕਰਨ ਵਾਲੇ ਆ ਉਹਨਾਂ ਦੇ ਜਿੱਥੇ ਉਹਨਾਂ ਨੂੰ।
ਅੱਛਾ, ਬੀਜੇਪੀ ਨੂੰ ਕਿਵੇਂ ਦੇਖਦੇ ਹੋ? ਪਰਮਪਾਲ ਕੌਰ ਸਿੱਧੂ ਹੋਣਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਉਹਨਾਂ ਦੇ ਵੱਲੋਂ।
ਮੈਂ ਪਰਮਪਾਲ ਕੌਰ ਸਿੱਧੂ ਦੀ ਗੱਲ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਪਰ ਬੀਜੇਪੀ ਦੀ ਗੱਲ ਆ ਨਾ ਜਿਹੜੀ, ਕਿਉਂਕਿ ਬਹੁਤ ਵੱਡਾ ਨਫ਼ਰਤ ਹੈ ਬੀਜੇਪੀ ਪ੍ਰਤੀ ਪੰਜਾਬ ਵਿੱਚ, ਪਿੰਡਾਂ 'ਚ, ਕਿਸਾਨਾਂ 'ਚ, ਕਿਉਂਕਿ ਜਿਹੜੇ ਕਾਲੇ ਕਾਨੂੰਨ ਲਿਆਉਣ 'ਚ ਉਹਨਾਂ ਨੇ ਪਹਿਲ ਕਰ ਲਈ ਸੀ, ਉਹਦੇ ਲਈ ਸਾਡੇ ਲੋਕਾਂ ਨੂੰ 14 ਮਹੀਨੇ ਉੱਥੇ ਲਾਉਣੇ ਪਏ। ਇਸ ਦਾ ਗੁੱਸਾ ਪਾਇਆ ਜਾਂਦਾ ਹੈ ਔਰ 700 ਤੋਂ ਵੱਧ ਸ਼ਹੀਦੀਆਂ ਵੀ ਹੋ
ਪਰ ਉਹ ਕਹਿੰਦੇ ਕਿ ਕਿਸਾਨ ਨਹੀਂ ਵਿਰੋਧ ਕਰ ਰਹੇ ਸਾਡਾ, ਸਗੋਂ ਵਿਰੋਧੀ ਪਾਰਟੀਆਂ ਦੇ ਵਰਕਰ ਕਰ ਰਹੇ ਨੇ।
ਗਈਆਂ। ਵੇਖੋ, ਮੈਂ ਇਸ ਗੱਲ ਦੇ ਬਹਿਸ ਵਿੱਚ ਨਹੀਂ ਪੈਂਦਾ, ਜੋ ਵੀ ਹੋ ਰਿਹਾ ਜਾਂ ਨਾ ਹੋ ਰਿਹਾ ਉਹ
ਹਰਸਿਮਰਤ ਕੌਰ ਬਾਦਲ ਪਿਛਲੇ ਦਿਨਾਂ ਦੇ ਵਿੱਚ ਇੱਕ ਸਟੇਜ ਦੇ ਉੱਪਰ ਭਾਵੁਕ ਹੋਏ, ਉਹ ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੂੰ ਤੁਸੀਂ ਐਵੇਂ ਨਾ ਬੋਲਿਆ ਕਰੋ, ਕਹਿੰਦੇ ਉਹਨਾਂ ਨੇ ਤਾਂ ਬਠਿੰਡੇ ਨੂੰ ਮਿਨੀ ਚੰਡੀਗੜ੍ਹ ਬਣਾਤਾ ਸੀ।
ਨਹੀਂ, ਮੈਂ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਦੇ ਕੋਈ ਉੱਚਾ ਨੀਵਾਂ ਨਹੀਂ ਬੋਲਿਆ, ਨਾ ਹੀ ਮੇਰਾ ਫਰਜ਼ ਬਣਦਾ। ਫਿਰ ਵੀ ਪੰਜ ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹੇ ਆ ਔਰ 96 97 ਸਾਲ ਉਹਨਾਂ ਦੀ ਉਮਰ ਹੋਈ ਸੀ, ਸਤਿਕਾਰਯੋਗ ਬਜ਼ੁਰਗ ਵੱਡੇ ਸਨ। ਮੈਂ ਜਿਹੜੀ ਮੇਰੀ ਵਿਅਕਤੀਗਤ ਗੱਲ ਹੈ ਤੋਂ ਮੈਥੋਂ ਵੱਡੇ ਆ ਤੇ ਮੈਂ ਸਤਿਕਾਰ ਕਰਦਾ ਕੋਈ ਵੀ ਬੰਦਾ। ਔਰ ਜਿਹੜੀ ਰਾਜਨੀਤਿਕ ਗੱਲ ਸੀ, ਮੈਂ ਉਹਨਾਂ ਦੇ ਮੁਕਾਬਲੇ ਚੋਣ ਲੜਿਆ, ਲੋਕਾਂ ਨੇ ਮੈਨੂੰ ਚੰਗਾ ਸਮਝਿਆ, ਮੇਰੇ ਵੱਲ ਹੋ ਗਿਆ।
ਕਿਹੜੇ ਮੁੱਦੇ ਇਸ ਬਾਰੇ ਅਹਿਮ ਰਹਿਣ ਵਾਲੇ ਨੇ ਜੀ?
ਨਹੀਂ, ਮੁੱਦੇ ਤਾਂ ਰੋਜ਼ ਦੇ ਨਵੇਂ ਹੋਇਆ ਕਰਦੇ। ਸਾਡੀ ਸਰਕਾਰ ਨੇ ਇਮਾਨਦਾਰੀ ਨਾਲ ਕੰਮ ਕੀਤਾ, ਇਮਾਨਦਾਰੀ ਨਾਲ ਇਹ ਪੰਜਾਬ ਦੇ ਹੱਕਾਂ ਹਕੂਕਾਂ ਦੀ ਲੜਾਈ ਮੈਂ ਲੋਕ ਸਭਾ ਵਿੱਚ ਲੜੂ।
ਆਖਰੀ ਸਵਾਲ ਹੈ, ਕਾਂਗਰਸ ਦੇ ਬਾਰੇ ਕੀ ਕਹੋਗੇ? ਜੀਤ ਮਹਿੰਦਰ ਸਿੰਘ ਸਿੱਧੂ ਉਹਨਾਂ ਨੂੰ ਉਤਾਰਿਆ।
ਵੇਖੋ, ਹਰ ਇੱਕ ਪਾਰਟੀ ਦਾ ਹੱਕ ਹੈ, ਉਹਨਾਂ ਨੇ ਵੀ ਉਤਾਰ ਲਿਆ ਤਾਂ ਕੋਈ ਮੈਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ, ਚਾਹੇ ਸਰਦਾਰ ਜੀਤ ਮਹਿੰਦਰ ਸਿੰਘ ਆ ਗਏ ਉਮੀਦਵਾਰ ਦੇ ਤੌਰ 'ਤੇ, ਉਹ ਸਾਰਿਆਂ ਨੂੰ ਮੁਬਾਰਕ।
ਬਹੁਤ ਬਹੁਤ ਧੰਨਵਾਦ ਖੁੱਡੀਆਂ ਸਾਹਿਬ। ਤਾਂ ਸਨ ਸਾਡੇ ਨਾਲ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਦਾ ਕਹਿਣਾ ਹੈ ਕਿ ਮੈਂ ਇਸ ਵਾਰ ਵੀ ਵੱਡੇ ਮਾਰਜਨ ਦੇ ਨਾਲ ਇੱਥੋਂ ਜਿੱਤਾਂਗਾ ਔਰ ਜਿਸ ਹਿਸਾਬ ਦੇ ਨਾਲ ਲੰਬੀ ਦੇ ਵਿੱਚ ਜਿੱਤ ਹਾਸਲ ਹੋਈ ਹੈ, ਉਸ ਹਿਸਾਬ ਦੇ ਨਾਲ ਬਠਿੰਡਾ ਤੋਂ ਵੀ ਐਮਪੀ ਇਲੈਕਸ਼ਨ ਦੇ ਵਿੱਚ ਜਿੱਤ ਹਾਸਲ ਹੋਏਗੀ। ਕੈਮਰਾ ਪਰਸਨ ਜਸ਼ਨ ਦੇ ਨਾਲ ਮੈਂ ਮਨਦੀਪ ਜੋਤ, ਬਠਿੰਡਾ।